ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਇੱਕ ਨਵੀਂ ਵੀਡੀਓ ਦੇ ਵਿੱਚ। ਆਹ ਪੱਟੂ ਨੂੰ ਅੱਜ ਨਵਾਇਆ ਸੀਗਾ ਕਈ ਦਿਨਾਂ ਬਾਅਦ, ਮਸਾਂ ਫੜ ਫੁੜ ਕੇ ਨਵਾਇਆ ਇਹਨੂੰ। ਇਹ ਹੱਥ ਨਹੀਂ ਆਉਂਦਾ ਪਤੰਦਰ, ਤੇ ਜਦੋਂ ਮੈਂ ਨਵਾ ਕੇ ਇਹਨੂੰ ਛੱਡਿਆ ਤੇ ਇਹ ਲਟ ਗਿਆ। ਲੈ ਆਹ ਵੇਖ ਲਓ, ਫੇਰ ਉਹੋ ਜਿਹਾ ਹੀ ਹੋ ਗਿਆ। ਮਸਾਂ ਨਵਾਇਆ ਇਹਨੂੰ ਅੱਜ ਬਹੁਤ ਦਿਨਾਂ ਬਾਅਦ ਕੋਸ਼ਿਸ਼ ਕਰਕੇ, ਕਿਉਂਕਿ ਇਹ ਹੱਥ ਨਹੀਂ ਆਉਂਦਾ ਗਾ। ਰੱਸਾ ਤਾਂ ਇਹਦੇ ਪਾ ਲਿਆ ਸੀਗਾ, ਪਰ ਇਹ ਪਤੰਦਰ ਹੱਥ ਨਹੀਂ ਆਉਂਦਾ। ਅੱਜ ਇਹਨੂੰ ਨਵਾਇਆ ਸੀਗਾ ਤੇ ਨਵਾਉਣ ਸਾਰ ਹੀ ਇਹ ਫੇਰ ਲਟ ਗਿਆ, ਉਹੋ ਜਿਹਾ ਹੀ ਫੇਰ ਬਣ ਗਿਆ। ਚਲੋ ਉਹ ਇਹਦੀ ਮਰਜ਼ੀ ਆ, ਆਪਾਂ ਆਪਦਾ ਕੰਮ ਕਰਤਾ, ਇਹਨੇ ਆਪਦਾ ਕਰ ਲਿਆ ਹਨਾ। ਤੇ ਅੱਜ ਵੀਡੀਓ ਦੋਸਤੋ ਕਾਫੀ ਦਿਨਾਂ ਬਾਅਦ ਆਪਾਂ ਪਾਉਣ ਲੱਗੇ ਆ। ਵੀਡੀਓ ਵਿੱਚੋਂ ਜਿਹੜੀਆਂ ਆਪਣੀਆਂ ਬ੍ਰੇਕਡਾਊਨ ਹੋ ਗਿਆ ਕੰਮ, ਕਈ ਦਿਨ ਹੋ ਗਏ ਵੀਡੀਓ ਪਾਈ ਨਹੀਂ ਗਈ ਸੀ। ਸੋ ਕੋਸ਼ਿਸ਼ ਕੀਤੀ ਹੈ ਵੀ ਦੁਬਾਰਾ ਫੇਰ ਜਿਹੜੀ ਆਪਾਂ ਲੜੀ ਜੋੜੀਏ ਤੇ ਵੀਡੀਓ ਜਿਹੜੀ ਉਹ ਪਾਇਆ ਕਰੀਏ ਕੋਈ ਨਾ ਕੋਈ ਤੁਹਾਡੇ ਵਾਸਤੇ, ਤਾਂ ਕਿ ਤੁਹਾਨੂੰ ਵੀ ਕੋਈ ਚੀਜ਼ ਨਵੀਂ ਦੱਸੀ ਜਾਵੇ ਜਾਂ ਕੁਛ ਕਿਸੇ ਤਰ੍ਹਾਂ ਦੀ ਵੀ ਵੀਡੀਓ। ਹੁਣ ਕੋਸ਼ਿਸ਼ ਕਰਾਂਗੇ ਵੀ ਚੰਗੀ ਵੀਡੀਓ ਜਿਹੜੀ ਆਪਾਂ ਆਪਣੇ ਚੈਨਲ 'ਤੇ ਪਾਇਆ ਕਰੀਏ, ਜਿਹਦੇ ਨਾਲ ਦੇਖਣ ਵਾਲੇ ਨੂੰ ਵੀ ਕੋਈ ਨਾ ਕੋਈ ਨੌਲੇਜ ਮਿਲ ਜੇ ਜਾਂ ਕੁਛ ਜਾਣਕਾਰੀ ਮਿਲ ਸਕੇ। ਤਾਂ ਹੁਣ ਤਕਰੀਬਨ ਕੋਸ਼ਿਸ਼ ਹੈ ਵੀ ਲੜੀ ਆਪਾਂ ਟੁੱਟਣ ਨਹੀਂ ਦਿੰਦੇ, ਅੱਗੇ ਪਰਮਾਤਮਾ ਨੂੰ ਪਤਾ। ਸੋ ਮੈਂ ਜਿਹੜਾ ਵੀਡੀਓ ਦੇ ਸ਼ੁਰੂ ਦੇ ਵਿੱਚ ਤੁਸੀਂ ਦੇਖਿਆ ਹੋਣਾ, ਥੰਬਨੇਲ ਲਾਇਆ ਸੀਗਾ ਵੀ ਘੋੜੀ ਕਾਲੀ ਤੇ ਬੱਚਾ ਚਿੱਟਾ, ਕੁਦਰਤ ਦੇ ਬਲਿਹਾਰੇ, ਹਨਾ। ਗੱਲ ਤਾਂ ਵੈਸੇ ਇਹ ਸੱਚ ਹੈ ਵੀ ਕੁਦਰਤ ਦਾ ਜਿਹੜਾ ਆਪਾਂ ਉਹਦਾ ਥਾਹ ਨਹੀਂ ਪਾ ਸਕਦੇ ਕਿ ਕੁਦਰਤ ਕਿਸ ਤਰ੍ਹਾਂ ਕੰਮ ਕਰ ਰਹੀ ਹੈ ਤੇ ਕੀ ਕਰ ਰਹੀ ਹੈ, ਕੀ ਉਹਨੇ ਕਰਨਾ, ਉਹ ਆਪਾਂ ਨਹੀਂ ਜਾਣ ਸਕਦੇ। ਕਿਉਂਕਿ ਮੈਂ ਇਹ ਅੱਜ ਵੀਡੀਓ ਤਾਂ ਬਣਾਉਣ ਲੱਗਾ, ਅੱਜ ਘੋੜੀ ਹੁਣ ਜਿਹੜੀ ਹੈਗੀ ਆ ਲੋਈ ਲਾਹ ਰਹੀ ਆ ਉਹ ਤੇ ਨਵਾਈ ਨੂਈ ਤੇ ਜਦੋਂ ਉਹ ਪੂਰੀ ਐਂ ਦੇਖਣ ਨੂੰ ਕਾਲੀ ਲੱਗਦੀ ਹੈ, ਪੂਰੇ ਕਾਲੇ ਰੰਗ ਦੀ, ਤਾਂ ਮੇਰੇ ਮਨ 'ਚ ਹੀ ਜਿਵੇਂ ਇੱਕ ਗੱਲ ਆਈ ਵੀ ਯਾਰ ਕੁਦਰਤ ਦਾ ਕਿਸ ਤਰ੍ਹਾਂ ਦਾ ਜਿਹੜਾ ਹੈਗਾ ਕੰਮ ਕਰਨ ਦਾ ਤਰੀਕਾ ਹੈ ਨਾ, ਵੀ ਘੋੜੀ ਜਿਹੜੀ ਬਿਲਕੁਲ ਕਾਲੀ ਹੈ ਤੇ ਬੱਚਾ ਜਿਹੜਾ ਇਹਨੇ ਦਿੱਤਾ ਹੈਗਾ ਉਹ ਬਿਲਕੁਲ ਚਿੱਟਾ ਹੈ, ਬਿਲਕੁਲ ਸਪੋਟਲੈਸ ਬੱਚਾ ਹੈ, ਕੋਈ ਇੱਕ ਵਾਲ ਵੀ ਇਹਦੇ ਵਿੱਚ ਕਾਲਾ ਹੈ ਨਹੀਂ ਗਾ। ਤਾਂ ਇਸ ਕਰਕੇ ਮਤਲਬ ਕਿ ਮੈਨੂੰ ਕੁਦਰਤ ਦੇ ਉਹ ਇਸ ਅਜੀਬੋ ਗਰੀਬ ਕਹਿ ਲਈਏ, ਕੁਦਰਤ ਦੇ ਨਜ਼ਾਰੇ ਦਾ ਕਹਿ ਲਈਏ ਹੈ ਨਾ, ਬਈ ਥੋੜ੍ਹਾ ਜਿਹਾ ਵਿਲੱਖਣ ਜਿਹਾ ਲੱਗਿਆ। ਚਲੋ ਘੋੜੀ ਤਾਂ ਵੈਸੇ ਆਪਣੇ ਕੋਲੇ ਦੋ ਤਿੰਨ ਸੂਏ ਇਹ ਸੂ ਪਈ ਆ, ਪਹਿਲਾਂ ਵੀ ਇਹਨੇ ਬੱਚੇ ਜਿਹੜੇ ਚਿੱਟੇ ਦਿੱਤੇ ਆ, ਪਰ ਵੈਸੇ ਜਿਵੇਂ ਆਪਣੇ ਮਨ ਦੇ ਵਿੱਚ ਕੋਈ ਗੱਲ ਆਉਂਦੀ ਹੈ ਤਾਂ ਉਸ ਤਰ੍ਹਾਂ ਮੇਰੇ ਮਨ ਦੇ ਵਿੱਚ ਇਹ ਗੱਲ ਜੀ ਇੱਦਾਂ ਲੱਗਿਆ ਮੈਨੂੰ। ਮੈਂ ਕਿਹਾ ਯਾਰ ਇਹ ਕੁਦਰਤ ਦਾ ਹੀ ਕੋਈ ਹਿਸਾਬ ਤਰੀਕਾ ਜਿਹੜਾ ਵੱਖਰਾ ਜਿਹਾ, ਵੀ ਬਿਲਕੁਲ ਜਿਹੜੀ ਘੋੜੀ ਕਾਲੀ ਹੈ ਤੇ ਬੱਚਾ ਬਿਲਕੁਲ ਚਿੱਟਾ ਦਿੱਤਾ ਇਹਨੇ, ਹੈ ਨਾ। ਇਹ ਕੁਦਰਤ ਦੇ ਰੰਗ ਹੀ ਆਪਾਂ ਕਹਿ ਸਕਦੇ ਹਾਂ। ਸੋ ਦੋਸਤੋ ਇਹ ਵਛੇਰਾ ਜਿਹੜਾ ਆਪਣਾ ਇਹ ਲਗਭਗ ਹੁਣ ਸਾਢੇ ਕੁ ਪੰਜ ਮਹੀਨਿਆਂ ਦਾ ਹੋ ਗਿਆ, ਕਿਉਂਕਿ ਮਾਰਚ ਦੇ ਅਖੀਰ ਜਿਹੇ ਦੇ ਵਿੱਚ ਇਹ ਜਿਹੜੀ ਆਪਣੀ ਘੋੜੀ ਸੂਈ ਸੀਗੀ।
ਸਾਢੇ ਪੰਜ ਛੇ ਕੁ ਮਹੀਨਿਆਂ ਦਾ ਲਗਭਗ ਹੋ ਗਿਆ। ਤੇ ਹੈ ਇਹ ਬਿੱਲਾ ਕਹਿ ਲਈਏ ਜਾਂ ਜੈ ਮੰਗਲ, ਦੋਨਾਂ ਅੱਖਾਂ ਤੋਂ ਇੱਕੋ ਜਿਹਾ ਸੇਮ ਹੈ ਇਹ ਬਿੱਲਾ, ਤੇ ਹੈ ਬਿਲਕੁਲ ਸਪੋਟਲੈਸ ਹੈ। ਘੋੜੀ ਆਪਣੀ ਆ ਤੁਸੀਂ ਦੇਖ ਸਕਦੇ ਹੋ, ਕਾਲੀ ਸ਼ਾਹ ਬਣਦੀ ਜਾਂਦੀ ਹੈ, ਹੁਣ ਲੂਈ ਲਾਈ ਲਾ ਰਹੀ ਹੈ ਇਹ, ਤੇ ਬਾਕੀ ਨਵਾਈ ਵੀ ਹੈ, ਉਹਦੇ ਕਰਕੇ ਕਾਲੀ ਵੀ ਰੰਗ ਵਾਂਗੇ। ਆਹ ਦੇਖ ਲਓ ਤੁਸੀਂ, ਹੁਣ ਇਹ ਨਜ਼ਾਰੇ ਲੁੱਟਦੇ ਆ। ਅੱਜ ਥੋੜ੍ਹੇ ਜਿਹੇ ਖੁੱਲ੍ਹੇ ਛੱਡੇ ਨਵਾ ਕੇ, ਮੈਂ ਕਿਹਾ ਚੱਲ ਐਨਜੋਇਮੈਂਟ ਕਰ ਲੈਣ ਇਹ। ਤਾਂ ਹੁਣ ਇਹ ਮਾਰਦੇ ਛਾਲਾਂ ਨਹਾ ਨੂਹ ਕੇ, ਹਲਕੇ ਹੋ ਗਏ ਥੋੜ੍ਹੇ ਜਿਹੇ, ਕਿਉਂਕਿ ਗਰਮੀ ਕਾਫੀ ਪੈਂਦੀ ਹੈ, ਤਾਂ ਨਹਾ ਕੇ ਇਹਨਾਂ ਨੂੰ ਆਨੰਦ ਆ ਰਿਹਾ। ਆਹ ਥੋੜ੍ਹਾ ਜਿਹਾ ਖੱਬਲ ਵੀ ਆਪਣਾ ਇੱਥੇ ਹੀ ਬਾਹਰ ਜਿੱਥੇ ਹੁੰਦੇ ਆ ਜਾਨਵਰ, ਉੱਥੇ ਥੋੜ੍ਹਾ ਜਿਹਾ ਇਹ ਉੱਗਿਆ ਸੀਗਾ, ਪਰ ਮੈਂ ਇਹਨੂੰ ਫਿਰ ਪੱਟਿਆ ਗੁੱਡਿਆ ਨਹੀਂ, ਨਾ ਹੀ ਇੱਥੇ ਸਪਰੇਅ ਕੀਤੀ। ਮੈਨੂੰ ਐਂ ਲੱਗਿਆ, ਮੈਂ ਕਿਹਾ ਚੱਲ ਇੱਥੇ ਦਸ ਮਿੰਟ ਛੱਡ ਕੇ ਤਾਂ ਇਹ ਮੂੰਹ ਮਾਰ ਲੈਂਦੇ ਆ। ਸੋ ਥੋੜ੍ਹਾ ਜਿਹਾ ਇਹਨਾਂ ਵਾਸਤੇ ਜਿਹੜਾ ਇਹ ਘਾਹ ਸੀਗਾ, ਸੋ ਹੁਣ ਇਹ ਆਪਾਂ ਅੰਦਰ ਕਰਤੇ ਆ ਤੇ ਇਹਨਾਂ ਨੇ ਨਜ਼ਾਰੇ ਲੁੱਟੇ। ਹੁਣ ਨਹਾ ਨੂਹ ਕੇ ਇਹ ਖੜ੍ਹੇ ਆ। ਆਹ ਇਹ ਬੱਚਾ ਦੋਸਤੋ ਆਪਾਂ ਸੇਲ ਕਰਨਾ, ਜੇ ਕੋਈ ਸੱਜਣ ਮਿੱਤਰ ਕਿਸੇ ਦਾ ਮਨ ਹੋਵੇ, ਕਈ ਵਾਰੀ ਹੁੰਦਾ ਲੈਣ ਦਾ। ਹੈ ਬਿੱਲਾ, ਬਾਕੀ ਕੰਨਾਂ ਕੁੰਨਾਂ ਦੀ ਕੰਡੀਸ਼ਨ ਦੇਖ ਸਕਦੇ ਆ, ਉਹ ਸੋਹਣਾ ਹੈ, ਮਜ਼ਬੂਤ ਹੈ, ਬਿਲਕੁਲ ਸਪੋਟਲੈਸ ਹੈ। ਸਾਢੇ ਪੰਜ ਤੋਂ ਛੇ ਮਹੀਨੇ ਦੇ ਵਿੱਚ ਵਿੱਚ ਇਹਦੀ ਉਮਰ ਹੈ, ਬਿਲਕੁਲ ਸਹੀ ਜਮਾਂ, ਕੋਈ ਵਾਧਾ ਘਾਟਾ ਨਹੀਂ ਹੋਊਗਾ। ਤੇ ਜੇ ਕੋਈ ਸੱਜਣ ਹੋਵੇ ਤਾਂ ਚਾਹਵਾਨ ਤਾਂ ਗੱਲਬਾਤ ਕਰ ਲਿਓ। ਜੇ ਕਿਸੇ ਸੱਜਣ ਨੇ ਆਪਦੇ ਕਿਸੇ ਜਾਨਵਰ ਦੀ ਵੀ ਐਡ ਊਡ ਕਰਵਾਉਣੀ ਹੁੰਦੀ ਹੈ ਤਾਂ ਤਾਂ ਵੀ ਤੁਸੀਂ ਦੋਸਤੋ ਮੈਨੂੰ ਫੋਨ ਕਰ ਲਿਓ, ਨੰਬਰ ਮੇਰਾ ਸਕਰੀਨ 'ਤੇ ਚੱਲਦਾ ਸੀਗਾ, ਇੱਥੇ ਤੁਸੀਂ ਮੇਰੇ ਨਾਲ ਗੱਲਬਾਤ ਕਰ ਲਿਓ। ਕੋਸ਼ਿਸ਼ ਕਰਾਂਗੇ ਹੁਣ ਵੀਡੀਓ ਰੋਜ਼ ਜਿਹੜੀ ਪਾਇਆ ਕਰੀਏ, ਇਹ ਲੜੀ ਹੈ ਜਿਹੜੀ ਬਣੀ ਰਹੇ, ਨਾ ਟੁੱਟਣ ਦੇਈਏ, ਤੁਹਾਡੇ ਨਾਲ ਪਿਆਰ ਜਿਹੜਾ ਇਸ ਤਰ੍ਹਾਂ ਬਣਿਆ ਰਹੇ। ਸੋ ਕੋਸ਼ਿਸ਼ ਕਰਾਂਗੇ ਹੋਰ ਵੀ ਕੋਈ ਨਾ ਕੋਈ ਵੀਡੀਓ ਕਿਸੇ ਕੰਮ ਦੇ ਨਾਲ ਰਿਲੇਟਡ ਹੈ ਜਿਹੜੀ, ਉਹ ਵੀ ਆਪਾਂ ਪਾਵਾਂਗੇ। ਧੰਨਵਾਦ ਜੀ।